ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੋਂ, ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਦਿਨ ਦਿਹਾੜੇ ਚਿੱਟੇ ਦਿਨ ਜਿਹੜਾ ਆ ਮੋਟਰਸਾਈਕਲ ਚੱਕ ਕੇ ਲੈ ਜਾਂਦੇ ਨੇ ਚੋਰ। ਤੁਹਾਨੂੰ ਦੱਸ ਦਈਏ ਕਿ ਪੂਰੀ ਖਬਰ ਜੋ ਸਾਹਮਣੇ ਨਿਕਲ ਕੇ ਆਈ ਹੈ ਕਿ ਦੱਸਿਆ ਜਾ ਰਿਹਾ ਕਿ ਅ, ਅੰਦਰ ਮੋਟਰਸਾਈਕਲ ਦਾ ਮਾਲਕ ਜਿਹੜਾ ਆ Axis bank ਅ, ਤਿਬੜੀ ਰੋਡ ਐਕਸਿਸ ਬੈਂਕ ਦੇ ਅੰਦਰ ਜਿਹੜਾ ਆ ਪੈਸੇ ਜਮ੍ਹਾਂ ਕਰਾਉਣ ਦੇ ਲਈ ਜਾਂਦਾ ਆ। ਮਹਿਜ਼ ਪੰਜ ਮਿੰਟ ਲੱਗਦੇ ਆ ਉਹਨੂੰ ਪੈਸੇ ਜਮ੍ਹਾਂ ਕਰਾਉਣ ਤੇ। ਪੰਜ ਤੋਂ ਛੇ ਮਿੰਟ ਦੇ ਵਿੱਚ ਵਿੱਚ ਜਦੋਂ ਪੈਸੇ ਜਮ੍ਹਾਂ ਕਰਾ ਕੇ ਬਾਹਰ ਆਉਂਦਾ ਆ ਤੇ ਕੀ ਦੇਖਦਾ ਦੇਖਦਾ ਆ ਕਿ ਉਹਦਾ ਸਪਲੈਂਡਰ ਮੋਟਰਸਾਈਕਲ ਉੱਥੇ ਨਹੀਂ ਹੁੰਦਾ, ਉਹ ਨਹੀਂ ਪਾਇਆ ਜਾਂਦਾ। ਜਦੋਂ ਉਹ ਇੱਧਰ ਉੱਧਰ ਵੀ ਦੇਖਦਾ ਪਰ ਉਹਨੂੰ ਉਹਦਾ ਮੋਟਰਸਾਈਕਲ ਨਹੀਂ ਮਿਲਦਾ। ਪਤਾ ਲੱਗਦਾ ਹੈ ਕਿ ਮੋਟਰਸਾਈਕਲ ਜਿਹੜਾ ਆ ਉਹ ਚੋਰ ਦਿਨ ਦਿਹਾੜੇ ਹੀ ਉਡਾ ਕੇ ਲੈ ਗਏ ਨੇ। ਤੁਸੀਂ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਐਕਸਿਸ ਬੈਂਕ ਦੇ ਬਿਲਕੁਲ ਸਾਹਮਣੇ ਅ, ਇਸ ਟਾਈਮ ਜਿਹੜੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਬੈਂਕ ਦੇ ਅੰਦਰ ਮੋਟਰਸਾਈਕਲ ਦਾ ਮਾਲਕ ਪੈਸੇ ਜਮ੍ਹਾਂ ਕਰਾਉਣ ਜਾਂਦਾ ਆ, ਜਦੋਂ ਬਾਹਰ ਪੰਜ ਮਿੰਟ ਬਾਅਦ ਆਉਂਦਾ ਤੇ ਪੰਜ ਮਿੰਟ ਦੇ ਵਿੱਚ ਵਿੱਚ ਹੀ ਚੋਰ ਮੋਟਰਸਾਈਕਲ ਉਡਾ ਕੇ ਲੈ ਜਾਂਦੇ ਆ। ਮੋਟਰਸਾਈਕਲ ਦੀ ਚੋਰੀ ਹੋ ਜਾਂਦੀ ਹੈ। ਬਾਹਰ ਨਿਕਲਦਾ ਸਾਰ ਹੀ ਹੱਕਾ ਬੱਕਾ ਰਹਿ ਜਾਂਦਾ ਆ ਮੋਟਰਸਾਈਕਲ ਦਾ ਮਾਲਕ ਕਿ ਐਕਸਿਸ ਬੈਂਕ ਦੇ ਅੰਦਰ ਸਿਰਫ ਤੇ ਸਿਰਫ ਪੰਜ ਮਿੰਟ ਲੱਗਦੇ ਨੇ ਤੇ ਪੰਜਾਂ ਮਿੰਟਾਂ ਤੋਂ ਬਾਅਦ ਮੋਟਰਸਾਈਕਲ ਆਣ ਕੇ ਵੇਖਦਾ ਤੇ ਉੱਥੇ ਮੋਟਰਸਾਈਕਲ ਨਹੀਂ ਪਾਇਆ ਜਾਂਦਾ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਬੈਂਕ ਦੇ ਕੈਮਰੇ ਵੀ ਬੰਦ ਨੇ, ਉਹ ਵੀ ਨਹੀਂ ਚੱਲਦੇ ਤੇ ਇੱਥੇ ਬੰਦਾ ਕੀ ਕਰੇਗਾ। ਦਿਨ ਦਿਹਾੜੇ ਪੰਜ ਮਿੰਟ ਦੇ ਵਿੱਚ ਵਿੱਚ ਹੀ ਜਿਹੜਾ ਮੋਟਰਸਾਈਕਲ ਉਡਾ ਕੇ ਲੈ ਗਏ ਨੇ। ਆਓ ਗੱਲਬਾਤ ਕਰਦੇ ਹਾਂ ਵੀਰ ਦੇ ਨਾਲ, ਉਹ ਕੀ ਕਹਿੰਦਾ ਆ।
ਨਾ ਭਾਈ ਤੁਹਾਡਾ?
ਮੇਰਾ ਨਾਮ ਭਾਜੀ ਰੋਮੀ ਬਾਜਵਾ।
ਰੋਮੀ ਬਾਜਵਾ ਜੀ, ਕੀ ਹੋਇਆ, ਕੀ ਗੱਲ ਹੋਈ ਆ?
ਮੈਂ ਭਾਜੀ ਇੱਥੇ ਬਾਈਕ ਲਾਈ ਤੇ ਮੈਂ ਅੰਦਰ ਗਿਆ ਕੈਸ਼ ਜਮ੍ਹਾਂ ਕਰਾਉਣ ਤੇ ਆਉਂਦਿਆਂ ਨੂੰ ਮੇਰੀ ਬਾਈਕ ਚੋਰੀ ਹੋ ਗਈ ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਹੀ।
ਕ- ਕਿਹੜੀ ਬਾਈਕ ਸੀ?
ਸਪਲੈਂਡਰ ਪਲੱਸ ਭਾਜੀ।
ਹਾਂਜੀ, ਕਿਹੜੇ ਬੈਂਕ 'ਚ ਆ?
ਤੇ ਐਕਸਿਸ ਬੈਂਕ 'ਚ ਮੈਂ ਕੈਸ਼ ਜਮ੍ਹਾਂ ਕਰਾਉਣ ਗਿਆ।
ਕਿਹੜੇ ਰੋਡ ਤੇ ਆ?
ਇਹ ਤਿਬੜੀ ਰੋਡ ਜੀ, ਗੁਰਦਾਸਪੁਰ।
ਕਿਹੜਾ ਕੀ ਨੰਬਰ ਤੁਹਾਡੇ ਮੋਟਰਸਾਈਕਲ ਦਾ?
ਉਹਦਾ ਹੈਗਾ ਜੇ P B ਜ਼ੀਰੋ ਛੇ A N ਤੇਰਾਂ ਸੱਠ।
ਹਾਂ ਹਾਂ ਹਾਂ
ਹਾਂਜੀ, ਸਪਲੈਂਡਰ ਪਲੱਸ।
ਕਲਰ ਕਿਹੜਾ ਆ?
ਕਾਲਾ ਜੀ।
ਕਾਲਾ। ਤੇ ਸੀਸੀਟੀਵੀ ਕੈਮਰਾ ਨਹੀਂ ਦੇਖੇ ਇਹਨਾਂ ਦੇ?
ਉਹ ਚੱਲਦੇ ਹੀ ਨਹੀਂ ਭਾਜੀ।
ਹੈਂ?
ਉਹ ਨਹੀਂ ਚੱਲਦੇ ਕਹਿੰਦੇ।
ਬੈਂਕ ਦੇ ਸੀਸੀਟੀਵੀ ਕੈਮਰੇ ਨਹੀਂ ਚੱਲਦੇ?
ਨਹੀਂ, ਕਿੱਥੇ ਚੱਲਦੇ। ਹੈਲੋ, ਹਾਂਜੀ ਹਾਂਜੀ।
ਵਾਹ। ਕੀ ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਆ?
ਇੱਕ ਮਿੰਟ ਹੋਲਡ ਰੱਖਿਓ। ਹਾਂਜੀ ਭਾਜੀ।
ਪੁਲਿਸ ਨੂੰ ਸ਼ਿਕਾਇਤ ਕੀਤੀ ਆ?
ਹਾਂਜੀ ਹਾਂਜੀ, ਕੀਤੀ, ਇੱਕ ਸੌ ਬਾਰਾਂ ਨੰਬਰ ਤੇ ਕੀਤੀ। ਹੁਣ ਮੈਂ ਅ, ਉੱਥੇ ਚੱਲਾਂ ਥਾਣੇ ਰਿਪੋਰਟ ਲਿਖਾਉਣ।
ਤੇ ਭਾਜੀ ਲਗਾਤਾਰ ਚੋਰੀਆਂ, ਸ਼ਰੇਆਮ ਚੋਰੀਆਂ ਕਿੱਦਾਂ ਦੇਖਦੇ ਹੋ?
ਸ਼ਰੇਆਮ ਹੋ ਰਹੀਆਂ ਭਾਜੀ, ਵੇਖੋ ਜੀ ਹੁਣ ਕੀ ਕਰ ਸਕਦੇ ਇੱਥੋਂ। ਪੰਜ ਮਿੰਟ ਦੇ ਵਿੱਚ ਵਿੱਚ ਬਾਈਕ ਚੋਰੀ ਹੋ ਗਈ।
ਅੱਛਾ ਅੱਛਾ ਤੇ ਕੀ ਕਰਨਾ ਸੀ ਬੈਂਕ 'ਚ?
ਮੈਂ ਭਾਈ ਕੈਸ਼ ਜਮ੍ਹਾਂ ਕਰਾਉਣ ਆਇਆ ਸੀ।
ਅੱਛਾ, ਤੇ ਪੰਜ ਮਿੰਟ ਲਾਏ ਆ?
ਹਾਂਜੀ। ਹਾਂਜੀ, ਪੰਜ ਮਿੰਟ ਲੱਗੇ।
ਹਾਂ ਹਾਂ।
ਪੰਜਾਂ ਮਿੰਟਾਂ ਦੇ ਵਿੱਚ ਵਿੱਚ ਭਾਜੀ ਬਾਈਕ ਚੋਰੀ ਹੋ ਗਈ।
ਤੇ ਸੀਸੀਟੀਵੀ ਕੈਮਰਾ ਨਹੀਂ ਹੈਗਾ?
ਨਹੀਂ ਹੈਗਾ ਜੀ, ਨਹੀਂ ਹੈਗਾ।
ਅੱਧੇ।